ਬਾਈ ਦੌੜਾਂ ਦੀ ਤਿਆਰੀ ਫੁੱਲ ਆ ਜੀ, ਸਾਈਕਲ ਭਜਾਉਣੇ ਆ ਅੱਜ। ਦੇਖਦੇ ਆ, ਪਿੰਡ ਦੌਧਰ ਦੇ ਵਿੱਚ ਖੜੇ ਆ, ਜ਼ਿਲ੍ਹਾ ਮੋਗਾ। ਇੱਥੋਂ ਸਾਈਕਲ ਭੱਜਣੇ ਆ, ਇੱਥੋਂ ਸਟਾਰਟ ਹੋ ਕੇ ਪਿੰਡ ਡਾਂਗੀਆਂ ਵਿੱਚ ਦੀ ਹੋ ਕੇ ਘੁੰਮ ਕੇ ਫਿਰ ਇੱਧਰ ਦੀ ਆ ਜਾਣਗੇ। ਪਹਿਲਾਂ ਕੱਚਾ ਰਾਹ ਭਾਈ ਵਾਲਾ ਮੂਹਰ ਦੀ ਡਾਂਗੀਆਂ ਦੇ ਵਿੱਚ ਦੀ ਆਉਣਗੇ। ਦੇਖ ਸਕਦੇ ਹੋ ਤੁਸੀਂ, ਤੇਈ ਸਾਈਕਲ ਆ ਕੁੱਲ। ਦੇਖਦੇ ਆ ਕਿਹੜਾ ਕਿੰਨਵੇਂ ਨੰਬਰ ਤੇ ਆਉਂਦਾ, ਲੱਗ ਜੂਗਾ ਪਤਾ। ਤੇ ਦੇਖ ਸਕਦੇ ਹੋ ਕਿੰਨੇ ਸਾਈਕਲ ਕਿੰਨੇ ਬਾਈ ਕੁੱਲ?
ਪੱਚੀ ਆ, ਪੱਚੀ ਆ ਸਾਈਕਲ।
ਪੱਚੀ ਸਾਈਕਲ ਆ ਬਾਈ। ਲਓ ਜੀ, ਇੱਥੋਂ ਸਟਾਰਟਿੰਗ ਪੁਆਇੰਟ ਆ, ਇੱਥੇ ਆ ਕੇ ਐਂਡ ਹੋਊਗੀ ਦੌੜ ਇਹ। ਲਓ ਜੀ,
ਰਾਜਵੀਰ ਜਸਵਿੰਦਰ ਦਾ ਬਾਈ, ਮੈਂ ਸਾਈਡ ਤੇ ਸੁਖਮਿੰਦਰ ਦਾ, ਰਾਜਵੀਰ ਸੁਖਮਿੰਦਰ ਆ ਜਾ।
ਲਓ ਜੀ,
ਦੋ ਨੰਬਰ ਆ ਗਿਆ, ਤਿੰਨ ਆ ਗਏ ਹਨਾ।
ਮੋਹਰਾਂ ਮਾਰਾਂ ਬਾਈ ਲੱਗ ਚੁੱਕੀਆਂ, ਦੇਖ ਲਓ। ਇੱਧਰਲੇ ਪਾਸੇ ਦਿਖਾਉਣਾ ਮੈਂ ਨਾ, ਦੇਖੋ ਕਿਉਂ ਤਿਆਰੀ ਆ। ਲਓ ਜੀ, ਇੱਧਰਲੇ ਪਾਸੇ ਬਈ ਮੋਹਰਾਂ ਮੂਰਾਂ ਲੱਗੀ ਜਾਂਦੀਆਂ, ਦੇਖੋ। ਬਾਕੀ ਤੁਹਾਨੂੰ ਅਗਲਾ ਮਾਹੌਲ ਦਿਖਾਉਣੇ ਆ ਵੀ ਕੀ ਹੋਊਗਾ। ਆਪਾਂ ਕੱਟ ਕੱਟ ਕੇ ਸੀਨ ਲਾਵਾਂਗੇ ਵੀ ਜ਼ਿਆਦਾ ਆਪਾਂ ਰੈਗੂਲਰ ਨਹੀਂ ਦਿਖਾਉਂਦੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਜਿੱਥੇ ਕਿ ਟਵਿਸਟ ਹੋਇਆ ਉੱਥੇ ਕਿ ਦਿਖਾਵਾਂਗੇ ਨਾ। ਬਾਕੀ ਕਿਹੜਾ ਸ਼ੁਰੂ ਕਰਦੇ ਹਾਂ, ਦਿਖਾਈ ਦੇਵਾਂਗੇ। ਅੱਗੇ ਵਿਚਾਲੇ ਵਿਚਾਲੇ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਕਿੱਥੇ ਕਿੱਥੇ ਸਾਈਕਲ ਜਾਂਦਾ ਤੇ ਕਿਹੜਾ ਮੂਹਰੇ ਆਉਂਦਾ, ਕਿਹੜਾ ਪਿੱਛੇ ਰਹਿੰਦਾ, ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਇਹਦੇ ਵਿੱਚ ਕੋਈ ਏਜ ਸਿਸਟਮ ਨਹੀਂ ਹੈਗਾ। ਦੇਖ ਸਕਦੇ ਹੋ, ਛੋਟੇ ਬੱਚੇ ਵੀ ਇਹਦੇ ਵਿੱਚ ਭਾਗ ਲੈ ਰਹੇ ਆ ਇੱਧਰਲੇ ਪਾਸੇ। ਮੋਹਰਾਂ ਮੂਰਾ ਲੱਗ ਲਿਆਂ ਤੋਂ ਫਿਰ ਆਪਾਂ ਸਟਾਰਟ ਕਰਦੇ ਆਂ ਬਾਈ, ਸ਼ੁਰੂ ਕਰਾਉਣੇ ਆ। ਆਜੋ ਬਾਈ, ਉਹ ਸਾਹਮਣੇ ਦੇਖੋ ਤਿਆਰੀ ਫੁੱਲ ਆ ਜੀ। ਲਓ ਜੀ, ਮੋਹਰਾਂ ਮੂਰਾਂ ਲੱਗ ਚੁੱਕੀਆਂ ਬਾਈ, ਤੇ ਇੱਕ ਪੈਰ ਥੱਲੇ ਇੱਕ ਪੈਡਲ ਤੇ ਆ। ਮੰਨ ਕੇ ਚਲੋ ਤਿਆਰੀ ਪੂਰੀ ਆ ਭਜਾਉਣ ਦੀ। ਤੇ ਮੂਹਰੇ ਮੋਟਰਸਾਈਕਲਾਂ ਵਾਲੇ ਜਿਵੇਂ ਆਪਣੇ ਨਾਲ ਕਈ ਮੁੰਡੇ ਹੈਗੇ ਜਾਣ ਵਾਲੇ, ਜਿਨ੍ਹਾਂ ਨੇ ਹਿਸਾਬ ਕਿਤਾਬ ਰੱਖਣਾ ਪੈਂਦਾ, ਕਿਉਂਕਿ ਉਹ ਹਿਸਾਬ ਕਿਤਾਬ ਰੱਖਣਾ ਵੀ ਕਿਹੜਾ ਕਿੰਨਵੇਂ ਨੰਬਰ ਤੇ ਆ, ਕਿਹੜਾ ਕਿੰਨਵੇਂ ਨੰਬਰ ਤੇ ਆ। ਲਓ ਵੀ ਮਿੱਤਰੋ, ਬਾਈ ਤਿਆਰੀ ਪੂਰੀ ਆ, ਸਟਾਰਟਿੰਗ ਦਾ ਝੰਡਾ ਦੇਣ ਲੱਗੇ ਆ ਤੇ ਉਹ ਮੁੰਡਿਆਂ ਦੇ ਵਿੱਚ ਵੀ ਜੋਸ਼ ਪੂਰਾ ਜਿਹੜੇ ਸਾਈਕਲ ਚਲਾ ਰਹੇ ਆ। ਹੁਣ ਲੱਗ ਜੂ ਪਤਾ ਬਈ ਤੁਹਾਡੇ ਸਾਹਮਣੇ। ਲਓ ਵੀ ਸਟਾਰਟ, ਹੌਲੀ ਹੌਲੀ ਹੌਲੀ, ਰੁਕ ਜਾ ਰੁਕ ਜਾ। ਲੈ ਵੀ ਇੱਕ ਵਾਰ ਤਾਂ ਹਫੜਾ ਦਫੜੀ ਮੱਚ ਗਈ ਬਾਈ ਪੂਰੀ, ਤੇ ਲੱਗ ਜੂਗਾ। ਖਿੱਚਦੇ ਖਿੱਚਦੇ ਖਿੱਚਦੇ, ਇਹ ਆ ਵੇ, ਖਿੱਚਦੇ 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 ਖਿੱਚਦੇ। ਲਓ ਜੀ ਬਾਈ, ਆ ਦੇਖੋ ਜੋਸ਼ ਪੂਰਾ ਹੈਗਾ ਮਿੱਤਰੋ। ਬਾਈ ਮੋਟਰਸਾਈਕਲ ਅੱਗੇ ਲਿਆ ਮਾੜਾ ਜਿਹਾ, ਖਿੱਚ ਲਿਆ ਖਿੱਚ ਲਿਆ। ਆ ਬਾਈ ਮੂਹਰੇ ਆਉਂਦਾ ਇੱਕ, ਆਹ ਦੇਖੋ। ਲਓ ਜੀ, ਮੈਂ ਕਹਿੰਦਾ ਮੋਟਰਸਾਈਕਲ ਨੂੰ ਵੀ ਅੱਜ ਤੱਕ ਅੱਖਾਂ ਕੱਢਦਾ ਸਾਈਕਲਾਂ ਵਾਲੇ। ਹੌਲੀ ਚੱਲ ਹੌਲੀ। ਲਓ ਜੀ ਬਾਈ, ਪੂਰਾ ਜੋਸ਼ ਆ ਪੂਰਾ, ਮੈਂ ਕਹਿੰਦਾ ਕਮਾਲ ਹੋਈ ਪਈ ਆ। ਦੇਖੋ ਤੁਹਾਡੇ ਸਾਹਮਣੇ ਆ। ਸ਼ੇਅਰ ਕਰੀ ਚਲੋ ਨਾਲ ਦੀ ਨਾਲ ਵੀਡੀਓ ਨੂੰ ਬਾਈ, ਕਿਉਂਕਿ ਇਹ ਇੱਕ ਜਜ਼ਬਾ ਵਧੂਗਾ, ਇੱਕ ਹੌਸਲਾ ਵੱਧਦਾ ਬੰਦੇ ਦਾ ਨਾ, ਕਿਉਂਕਿ ਇਹ ਕੋਈ ਮਾੜੀ ਚੀਜ਼ ਤਾਂ ਹੈ ਨਹੀਂ, ਤਾਂ ਚੰਗੀ ਚੀਜ਼ ਆ। ਦੇਖੋ ਆਹ ਬਾਈ ਆਉਂਦਾ ਮੂਹਰੇ, ਖਿੱਚ ਮਾੜਾ ਜਿਹਾ। ਲਓ ਜੀ, ਕਮਾਲ ਹੋਈ ਪਈ ਆ ਬਾਈ, ਮਾਮਲਾ ਪੂਰਾ ਫਸਮਾ, ਉਹਦਾ ਮੋਟਰਸਾਈਕਲ ਦੀ ਵੀ ਰੇਸ ਪੂਰੀ ਦੇਣੀ ਪੈ ਰਹੀ ਆ। ਸਾਈਕਲ ਮੋਟਰਸਾਈਕਲ ਦੇ ਬਰਾਬਰ ਆ ਰਿਹਾ ਪੂਰਾ। ਲਓ ਜੀ, ਪੂਰਾ ਐਨ ਕੰਮ ਫਸਮਾ ਬਾਈ। ਹੁਣ ਤਾਂ ਐ ਆ ਵੀ ਮੋਟਰਸਾਈਕਲ ਦੇ ਰੇਸ ਬਾਈ, ਮੋਟਰਸਾਈਕਲ ਦੀ ਰੇਸ ਨੂੰ ਖੜਾ ਦੀ ਜਿਹਨਾਂ ਜ਼ਿਆਦਾ ਭੱਜ ਲੇ। ਹੌਲੀ ਚੱਲ ਬਾਈ, ਕੋਈ ਨਾ ਲਾ ਲਈਏ ਨਾਲ ਜੇ। ਚੱਕੀ ਆਉਂਦੇ ਆ ਫੱਟੇ ਬਾਈ ਮੁੰਡੇ, ਸਾਈਕਲਾਂ ਦੇ ਵਿੱਚ ਕੰਮ ਵੱਧ ਫਸਮਾ ਨਾ। ਲਓ ਜੀ, ਇੱਕ ਦੂਜੇ ਨਾਲ ਖਹਿੰਦੇ ਹੋਏ ਆਉਂਦੇ ਆ ਬਾਈ, ਕਦੇ ਕਿਹੜਾ ਮੂਹਰੇ ਨਿਕਲ ਜਾਂਦਾ, ਕਦੇ ਕਿਹੜਾ। ਕਮਾਲ ਹੋਈ ਪਈ ਆ, ਬਾਹਲੇ ਬੰਦਾ ਮਗਰ ਰਹਿ ਗਏ ਨਾ। ਚਲੋ ਕੋਈ ਗੱਲ ਨਹੀਂ, ਜਿਹੜਾ ਹਿੱਸਾ ਲਿਆ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ, ਉਹ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਂਦੀ ਆ, ਕਿਉਂਕਿ ਸਾਡੇ ਵਰਗੇ ਦਾ ਹਿੱਸਾ ਵੀ ਨਹੀਂ ਲੈਂਦੇ, ਡਰਦੇ ਯਾਰ ਹਨਾ। ਜਿਹੜਾ ਬੰਦਾ ਹਿੱਸਾ ਲੈਂਦਾ ਕੁਛ ਨਾ ਕੁਛ ਹੁੰਦਾ ਹੀ ਉਹਦੇ ਵਿੱਚ, ਕੁਛ ਨਾ ਕੁਛ ਸੋਚ ਕੇ ਹਿੱਸਾ ਲੈਂਦਾ ਇਹ ਚੀਜ਼ਾਂ 'ਚ। ਲਓ ਜੀ, ਆਪਾਂ ਹੁਣ ਮੋਟਰਸਾਈਕਲ ਥੋੜ੍ਹਾ ਜਿਹਾ ਹੌਲੀ ਕਰ ਲਿਆ ਵਾ। ਮੈਂ ਤਾਂ ਐਂ ਕਹਿੰਦਾ ਸੀ ਮੈਂ ਕੱਟ ਕੱਟ ਕੇ ਸੀਨ ਲਾਵਾਂਗਾ, ਪਰ ਵੀਡੀਓ ਕੱਟਣ ਦਾ ਦਿਲ ਨਹੀਂ ਕਰ ਰਿਹਾ, ਇੰਨਾ ਫਸਵਾਂ ਮੁਕਾਬਲਾ ਵਾ ਵਿੱਚ। ਪਰ ਮੋਟਰਸਾਈਕਲ ਵਾਲੇ ਕੁਝ ਆ ਰਹੇ ਆ, ਉਹ ਥੋੜ੍ਹੀ ਜਿਹੀ ਮੰਨ ਕੇ ਚੱਲੋ ਦਿੱਕਤ ਦੇ ਸਕਦੇ ਆ, ਪਰ ਨਹੀਂ। ਆਹ ਦੇਖੋ, ਮੈਂ ਕਹਿੰਦਾ ਭਾਜ ਦੇ ਵਿੱਚ ਤਾਂ ਐਂ ਸੀਗਾ ਵੀ ਇੱਕ ਬੰਦਾ ਹੀ ਮੂਹਰੇ ਆ ਰਿਹਾ ਸੀ, ਹੁਣ ਇਹ ਬਦਲ ਬਦਲ ਕੇ ਬੰਦੇ ਮੂਹਰੇ ਆ ਰਹੇ ਆ, ਤੇ ਹੁਣ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਜਿੱਤੂਗਾ ਕੌਣ, ਅੰਦਾਜ਼ਾ ਬਿਲਕੁਲ ਨਹੀਂ ਲਗਾ ਸਕਦੇ ਵੀ ਜਿੱਤੂਗਾ ਤਾਂ ਜਿੱਤੂਗਾ ਕੌਣ। ਲਓ ਜੀ, ਵਾਹ ਜੀ ਵਾਹ। ਲੈ ਵੀ ਮਿੱਤਰੋ, ਆਹ ਹੁੰਦਾ ਜਜ਼ਬਾ, ਕਿਹਦਾ ਪੱਟਾਂ ਤੇ ਕਿੰਨਾ ਜ਼ੋਰ ਆ ਲੱਗ ਜੂ ਪਤਾ ਤੁਹਾਨੂੰ। ਓਏ ਮੈਂ ਕਹਿੰਦਾ ਹਰੇਕ ਅੱਜ ਤਾਂ ਐਂ ਕਹਿੰਦਾ ਵੀ ਤੂੰ ਕਿਵੇਂ ਮੂਹਰੇ ਨਿਕਲੇਗਾ। ਓਏ ਹੋਏ, ਕਮਾਲ ਹੋ ਗਈ ਬਾਈ ਜਮਾ। ਸ਼ੇਅਰ ਕਰ ਦਿਓ ਨਾਲ ਦੀ ਨਾਲ ਵੀਡੀਓ ਨੂੰ। ਆ ਜਾਓ। ਲੈ ਬਈ, ਇਹ ਦੂਆ ਕੱਚਾ ਰਾਹ ਸਟਾਰਟ ਹੋ ਜਾਣਾ, ਉੱਥੇ ਪਤਾ ਲੱਗੂ ਅਸਲੀ ਤਾਂ। ਲਓ ਜੀ, ਆਹ ਬਾਈ ਬਾਹਲਾ ਫਾਸਲਾ ਪਾ ਚੁੱਕਿਆ, ਹੁਣ ਦੇਖਦੇ ਆ ਗਾਂਹ ਕੀ ਬਣਦਾ। ਹੌਲੀ ਚੱਲੀ ਮਾੜਾ ਜਿਹਾ ਧਿਆਨ ਨਾਲ, ਠੀਕ ਆ? ਮਾੜਾ ਜਿਹਾ ਕੱਢ ਲਓ ਬਾਈ ਗਾਂਹ, ਮਾੜੀ ਸਾਈਡ ਦੇ ਦੇ, ਕੱਢ ਲਓ ਕੱਢ ਲਓ ਬਾਈ, ਧੂੜ ਮਿੱਟੀ, ਹੌਲੀ ਹੌਲੀ ਚੱਲੋ, ਹੌਲੀ। ਹਾਂ, ਆਏ ਹਾਏ,
ਬਈ ਗਾਂਹ ਹੋ ਗਿਆ, ਮਿੱਟੀ ਵਾਲੀ ਉੱਡਦੀ।
ਗਾਂਹ ਚੱਲ ਗਾਂਹ। ਉਹ ਦੇਖੋ ਬਾਈ, ਕਾਫੀ ਦੂਰ ਆ ਚੁੱਕੇ ਆ, ਤੇ ਇਧਰਲੇ ਪਾਸੇ ਇੱਕ ਬਾਈ ਤਾਂ ਆ ਗਿਆ, ਤੇ ਉਹ ਪਰਲੇ ਪਾਸੇ ਦੇਖੋ ਤੁਸੀਂ। ਚੱਲ ਬਈ ਖਿੱਚੀ ਚੱਲ ਮਾੜਾ ਜਿਹਾ। ਉਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਹੌਲੀ ਕਰੀ ਮਾੜਾ ਜਿਹਾ। ਉਹ ਦੇਖੋ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ, ਸ਼ਾਇਦ ਨਹੀਂ। ਆਪਾਂ ਗਾਂਹ ਜਾ ਕੇ ਰੋਕ ਲੈਂਦੇ ਆ, ਕੋਈ ਨਾ।
ਲਓ ਜੀ, ਲਓ ਵੀ ਮਿੱਤਰੋ, ਬਾਈ ਬਹੁਤ ਵੱਡਾ ਫਾਸਲਾ ਪਾ ਚੁੱਕਿਆ ਮਿੱਤਰੋ, ਬਹੁਤ ਮਗਰ ਰਹਿ ਗਏ ਬਾਕੀ ਮੁੰਡੇ। ਹੁਣ ਮੈਨੂੰ ਇਦਾਂ ਲੱਗ ਰਿਹਾ ਵੀ ਆਹ ਬਾਈ ਦੇ ਕਰਮਾਂ ਦੇ ਵਿੱਚ ਸਾਈਕਲ ਆ ਪਹਿਲੇ ਨਾਮ ਦਾ। ਬਾਕੀ ਦੇਖਦੇ ਆ ਅੱਗੇ ਜਾ ਕੇ, ਇਹ ਨਹੀਂ ਪਤਾ ਬਾਜੀ ਕਿੱਥੇ ਜਾ ਕੇ ਪਲਟ ਜੇ। ਬਾਕੀ ਜਿੰਨੀ ਕਿ ਨੌਲੇਜ ਆ ਵੀ ਹਾਂ ਬਈ ਆਹ ਬਾਈ ਜਿੱਤੂਗਾ, ਬਾਕੀ ਦੇਖਦੇ ਆ। ਬਾਕੀ ਸਾਡੇ ਭਾਅ ਤਾਂ ਹਰੇਕ ਬੰਦਾ ਜਿੱਤਿਆ, ਕਿਉਂਕਿ ਜਿਹਨੇ ਪਾਰਟਿਸਿਪੇਟ ਕਰ ਲਿਆ ਉਹ ਜਿੱਤਿਆ ਬਈ ਆ, ਜਿੱਤ ਹਾਰ ਤਾਂ ਬਣੀ ਆਈ ਆ। ਤੇ ਦੇਖੋ ਤੁਸੀਂ ਬਾਕੀ ਆ ਜਾਓ ਜੀ, ਭਾਜ ਦੇ ਵਿੱਚ ਪੂਰਾ ਪਾਰਟਿਸਿਪੇਟ ਹੋ ਰਿਹਾ। ਲਓ ਜੀ, ਉਹ ਦੇਖੋ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਮਾੜਾ ਜਿਹਾ ਨਾ, ਮੋਟਰਸਾਈਕਲ ਤੇ ਜਾਂਦੇ ਕਰਕੇ ਥੋੜਾ ਜਿਹਾ ਝਟਕੇ ਪੈ ਰਹੇ ਆ, ਤਾਂ ਕਰਕੇ ਮਾੜਾ ਜਿਹਾ ਉਹ ਹੋ ਰਿਹਾ, ਨਹੀਂ ਤਾਂ ਮੈਂ ਤੁਹਾਨੂੰ ਪੂਰੀ ਵੀਡੀਓ ਦਿਖਾਉਂਦਾ। ਨਾਲ ਨਾਲ ਚੱਲਣਾ ਕਰਕੇ ਨਾ ਥੋੜਾ ਜਿਹਾ ਤਾਂ ਕਰਕੇ ਆ। ਅੱਗੇ ਜਾ ਕੇ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਸਾਫ਼ ਸੜਕ ਦੇ ਦਿੰਦੇ ਆ ਸ਼ਾਟ। ਆਜੋ। ਲਓ ਜੀ ਮਿੱਤਰੋ, ਡਾਂਗੀਆਂ ਪਹੁੰਚ ਚੁੱਕੇ ਆ ਤੇ ਪੂਰਾ ਹਜੇ ਜੋਸ਼ ਬਰਕਰਾਰ ਹੈ, ਕੋਈ ਵੀ ਘਾਟਾ ਨਹੀਂ ਆਇਆ ਜੋਸ਼ ਦੇ ਵਿੱਚ। ਲਓ ਜੀ, ਉਹ ਦੇਖੋ ਤੁਸੀਂ, ਹਜੇ ਤੱਕ ਤਾਂ ਇੱਕ ਬੰਦਾ ਹੀ ਮੂਹਰੇ ਆ, ਬਾਕੀ ਗਾਂਹ ਦੇਖਦੇ ਆ ਕੀ ਬਣਦਾ। ਲਓ ਜੀ, ਹੁਣ ਆਹਾ ਜਿਹੜੀ ਫਿਰਨੀ ਆ ਇਹ ਡਾਂਗੀਆਂ ਦੀ ਆ ਬਾਈ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਲਓ ਵੀ ਇੱਥੋਂ ਮੈਂ ਕਹਿੰਦਾ ਮੈਂ ਮੁੜਦੇ ਆ ਸ਼ਾਟ ਲੈ ਲਈਏ, ਹੌਲੀ ਚੱਲ। ਓਏ ਉਹ ਦੇਖੋ ਮਿੱਤਰੋ, ਮੋਟਰਸਾਈਕਲਾਂ ਨਾਲ ਪੂਰਾ ਖਹਿਵਾ ਖਹਿਵਾ ਮੁਕਾਬਲਾ ਚੱਲ ਰਿਹਾ। ਲਓ ਜੀ, ਹਜੇ ਤਾਂ ਫਿਰ ਆਹੀ ਬਾਈ ਮੂਹਰੇ ਆ, ਬਾਕੀ ਗਾਂਹ ਦੇਖਦੇ ਆ ਕੀ ਬਣਦਾ। ਲਓ ਜੀ, ਪੂਰਾ ਜੋਸ਼ ਤੇ ਜਜ਼ਬਾ ਐ ਨਹੀਂ ਹਟਦਾ, ਮੇਰਾ ਸਾਈਕਲ ਲੈ ਕੇ ਜਿੱਤੂਗਾ ਅੱਜ। ਹਜੇ ਤੱਕ ਤਾਂ ਦਿਸਣ ਵੀ ਨਹੀਂ ਲੱਗੇ ਦੂਜੇ ਬੰਦੇ। ਇਹ ਇਹ ਉਹ ਆ ਗਿਆ, ਇੱਕ ਹੋਰ ਆ ਗਿਆ। ਲਓ ਜੀ, ਦਿਖਾਉਣੇ ਆ ਤੁਹਾਨੂੰ। ਆਹ ਬਾਈ ਨੂੰ ਜਾਣ ਦੇ ਮੂਹਰੇ ਕੇਰਾਂ। ਲਓ ਜੀ, ਅੱਗੇ ਦੇਖਦੇ ਆ ਮਿੱਤਰੋ, ਉਹ ਦੇਖੋ ਦੂਜੇ ਬੰਦੇ ਵੀ ਆ ਰਹੇ ਆ ਨਾਲ ਨਾਲ। ਦੇਖੋ ਬਾਕੀ ਜ਼ਿਆਦਾ ਬੰਦੇ ਤਾਂ ਪਿੱਛੇ ਹੀ ਰਹਿ ਗਏ ਹਨਾ, ਘੱਟੋ ਘੱਟ ਪੱਚੀ ਸਾਈਕਲ ਸੀਗੇ। ਲਓ ਜੀ, ਇੱਧਰ ਆਪਾਂ ਦੇਖਦੇ ਹਾਂ, ਰੁਕ ਜਾ ਉਹਨੂੰ ਜਾਣ ਦੇ ਮੁੰਡੇ ਨੂੰ ਦੂਜੇ ਨੂੰ, ਇੱਥੋਂ ਸਟਾਰਟਿੰਗ ਕਰ ਲੈਂਦੇ ਆ। ਲਓ ਜੀ, ਮਾੜਾ ਜਿਹਾ ਦੂਜੇ ਸਾਈਕਲਾਂ ਵਾਲਿਆਂ ਨੂੰ ਦਿਖਾ ਦਈਏ। ਹੁਣ ਤਾਂ ਇੱਥੇ ਤਾਂ ਸੜਕ ਹੀ ਹੈ। ਲਓ ਵੀ ਮਿੱਤਰੋ, ਪੂਰਾ ਜੋਸ਼ ਆ ਬਾਈ। ਆ ਦੇਖੋ ਇੱਕ ਦੂਜਾ ਬੰਦਾ ਵੀ ਆ ਗਿਆ। ਲਓ ਜੀ, ਪੂਰੀ ਗੱਲਬਾਤ ਆ। ਤੀਜਾ ਬੰਦਾ ਵੀ ਆ ਗਿਆ ਇੱਧਰਲੇ ਪਾਸੇ। ਹਜੇ ਹੋਰ ਬੰਦੇ ਇੱਧਰਲੇ ਪਾਸੇ, ਮੈਨੂੰ ਲੱਗਦਾ ਇੱਧਰ ਜਾਂਦੇ ਹੋਣਗੇ ਨਾ, ਕਿ ਸੜਕ ਚੜ੍ਹ ਗਏ ਹੋਣਗੇ। ਲਓ ਦੂਜੇ ਵੀ ਦਿਖਾ ਦਈਏ ਫਿਰ ਆਪਾਂ, ਹੌਲੀ ਚੱਲ। ਲਓ ਜੀ, ਹੌਲੀ ਕਰ ਲਾ, ਦੂਜੇ ਵੀ ਦਿਖਾ ਦਈਏ। ਲਓ ਵੀ ਮਿੱਤਰੋ, ਦੋ ਬੰਦੇ ਬਾਈ ਹੋਰ ਆ ਗਏ ਆ, ਦੇਖ ਸਕਦੇ ਹੋ ਤੁਸੀਂ। ਤੇ ਆ ਲਓ ਚੱਕੋ।
ਲਓ ਜੀ, ਐਂਡ ਗੱਲਬਾਤ ਆ ਪੂਰੀ। ਹੋਰ ਬੰਦੇ ਵੀ ਆ ਰਹੇ ਆ, ਆਪਾਂ ਅੱਗੇ ਆ ਕੇ ਤੁਹਾਨੂੰ ਮੈਚ ਦਿਖਾਉਣੇ ਆ ਪੂਰਾ ਬਾਈ। ਤੇ ਬਾਕੀ ਬੰਦੇ ਤਾਂ ਜ਼ਿਆਦਾ ਹੀ ਪਿੱਛੇ ਰਹਿ ਚੁੱਕੇ ਆ ਕੁਝ, ਬਾਕੀ ਤੁਹਾਨੂੰ ਦਿਖਾਉਣੇ ਆ ਕੀ ਗੱਲਬਾਤ ਬਣਦੀ ਆ। ਆਜੋ। ਲਓ ਬਈ ਮਿੱਤਰੋ, ਚੈੱਕ ਕਰੋ ਬਾਈ, ਅੱਜ ਪਤਾ ਲੱਗੂ ਬਈ ਕਿਹੜਾ ਕਿੰਨੇ ਪਾਣੀ 'ਚ ਆ। ਚੱਲ ਮਿੱਤਰਾ ਲੈ ਚੱਲ ਖਿੱਚ ਕੇ, ਖਿੱਚਦੇ ਖਿੱਚਦੇ। ਲਓ ਬਈ, ਐਨ ਗੱਲਬਾਤ ਸਿਰੇ ਹੋਈ ਪਈ ਆ ਬਾਈ। ਲਓ ਜੀ, ਅਗਲੇ ਬੰਦਿਆਂ ਕੋਲ ਵੀ ਆਪਾਂ ਲੈ ਕੇ ਚੱਲਦੇ ਆ, ਮੋਟਰਸਾਈਕਲ ਲਾਉਣੇ ਆ ਨਾਲ ਬਾਈ। ਕਿਹੜਾ ਬੰਦਾ ਕਿੱਥੇ ਕੁ ਮਾਰ ਪਾ ਰਿਹਾ ਆਪਾਂ ਸਾਰਾ ਦਿਖਾਉਣੇ ਆ ਤੁਹਾਨੂੰ। ਤੇ ਮੂਹਰੇ ਜਿਹੜੇ ਪੰਜ ਬੰਦੇ ਆਪਣੇ ਨਿਕਲੇ ਆ, ਇਹ ਪੰਜ ਬੰਦੇ ਮੂਹਰੇ ਆ ਰਹੇ ਆ, ਬਾਕੀ ਬੰਦੇ ਬਾਹਲੇ ਦਾ ਪਿੱਛੇ ਆ। ਬਾਕੀ ਤੁਹਾਨੂੰ ਦਿਖਾਉਣੇ ਆ, ਆਪਾਂ ਨਾਲ ਦੀ ਨਾਲ ਤੁਰੇ ਜਾਂਦੇ ਆ ਬਾਈ। ਤੇ ਸਾਨੂੰ ਐਂ ਵੀ ਆ ਵੀ ਮੋਟਰਸਾਈਕਲ ਦੇ ਨਾਲ ਕੋਈ ਰੁਕਾਵਟ ਨਾ ਆਵੇ ਸਾਈਕਲ ਭਜਾਉਣ ਦੇ ਵਿੱਚ, ਤਾਂ ਕਰਕੇ ਆਪਾਂ ਥੋੜਾ ਜਿਹਾ ਮੂਹਰੇ ਚੱਲ ਰਹੇ ਆ ਜਾਂ ਜ਼ਿਆਦਾ ਹੀ ਮਗਰ ਚੱਲ ਰਹੇ ਆ, ਆਪਾਂ ਤੁਹਾਨੂੰ ਦਿਖਾਉਣੇ ਆ ਬਾਈ। ਲੈ ਚੱਲ ਹੈਂ, ਅੱਗੇ ਲੈ ਚੱਲ। ਆਹ ਦੇਖੋ ਬੰਦੇ ਆ ਰਹੇ ਆ, ਇਹ ਬਹੁਤ ਪਿੱਛੇ ਮੁੰਡੇ ਰਹਿ ਗਏ ਆ। ਬਾਕੀ ਗਾਂਹ ਦੇਖਦੇ ਆ, ਐਂਡ ਤੇ ਆ ਕੇ ਬਾਜੀ ਕਿਸੇ ਦੀ ਪਲਟ ਸਕਦੀ ਆ ਬਾਈ, ਕੋਈ ਪਤਾ ਨਹੀਂਗਾ। ਤੇ ਬਣਾਈ ਚਲੋ ਵੀਡੀਓ, ਸਿਰਾ ਗੱਲਬਾਤ ਆ, ਸਿਰਾ ਐਂਡ ਹੋਇਆ ਪਿਆ। ਆ ਜਾਓ। ਲਓ ਜੀ, ਇੱਕ ਬੰਦਾ ਹੋਰ ਡੁੱਕ ਲਿਆ। ਇਹ ਬਾਈ ਦੂਜੇ ਤੇ ਸੀਗਾ, ਹੁਣ ਇਹ ਤੀਜੇ ਤੇ ਰਹਿ ਚੁੱਕਿਆ ਬਾਈ। ਤੁਹਾਨੂੰ ਦੱਸਿਆ ਵਾ ਕਿ ਫਾਸਲੇ ਫੂਸਲਾ ਸਾਈਕਲਿੰਗ ਦੇ ਵਿੱਚ ਕੋਈ ਚੱਕਰ ਨਹੀਂਗਾ, ਇਹ ਨਹੀਂ ਪਤਾ ਕਿਹਦੀ ਕਿੱਥੋਂ ਬਾਜੀ ਪਲਟ ਜੇ, ਹਨਾ। ਲਓ ਜੀ, ਆਹ ਬਾਈ ਉਹਨੀ ਕਮੇਟੀ ਵਾਲੇ ਆ ਜਿਨ੍ਹਾਂ ਨੇ ਹਿਸਾਬ ਕਿਤਾਬ ਰੱਖਣਾ ਸਾਰਾ। ਲਓ ਜੀ, ਬਾਕੀ ਬੰਦੇ ਬਾਈ ਕਾਫੀ ਮੂਹਰੇ ਜਾ ਰਹੇ ਆ। ਦਿਖਾਉਣੇ ਆ ਬਾਈ ਤੁਹਾਨੂੰ ਕੀ ਕੀ ਮਾਹੌਲ ਆ, ਕਿੱਥੇ ਕੁ ਜਾਂਦੀ ਆ ਗੱਲਬਾਤ, ਆਪਾਂ ਸਾਰੀ ਗੱਲਬਾਤ ਦਿਖਾਉਣੇ ਆ। ਲਓ ਜੀ, ਆ ਦੂਜੇ ਨੰਬਰ ਵਾਲਾ ਬੰਦਾ ਤੇ ਪਹਿਲੇ ਨੰਬਰ ਵਾਲਾ ਕਿੱਥੇ ਆ? ਚੋਪਰ ਪਹਿਲੇ ਨੰਬਰ ਵਾਲੇ ਕੋਲ ਲੈ ਕੇ ਚੱਲ, ਜਿਹੜੀ ਗੱਲਬਾਤ ਆ ਉਹ ਪਹਿਲੇ ਨੰਬਰ ਵਾਲੇ ਕੋਲ ਜਾ ਕੇ ਦੇਖਦੇ ਆ ਵੀ ਕੀ ਗੱਲਬਾਤ ਆ। ਹੈ ਐਂਡ ਬਾਈ ਐਂਡ ਆ ਜਾਂਦਾ ਬਾਈ ਪਹਿਲੇ ਨੰਬਰ ਵਾਲਾ। ਲਓ ਜੀ, ਲੱਗ ਜੂ ਪਤਾ ਬਾਈ। ਹੁਣ ਤਾਂ ਹੈਗੇ ਚਾਂਸ ਵੀ ਆਹੀ ਜਿੱਤੂਗਾ ਹਨਾ ਬੰਦਾ ਹੈ। ਆ ਬਾਈ ਆਊਗਾ ਬਾਈ ਪਹਿਲੇ ਨੰਬਰ ਤੇ। ਬਾਕੀ ਦੇਖਦੇ ਆ ਪਹਿਲੇ ਦੂਜੇ ਤੀਜੇ ਤੇ ਕਿਹੜਾ ਆ ਰਿਹਾ, ਕਿਉਂਕਿ ਜਿਹੜੇ ਬੰਦੇ ਪਹਿਲਾਂ ਦੂਜੇ ਤੇ ਚੱਲ ਰਹੇ ਸੀ ਹੁਣ ਉਹ ਤੀਜੇ ਤੇ ਆ ਗਏ ਹਨਾ। ਮਾੜਾ ਮੋਟਾ ਚੱਲਦਾ ਹੀ ਰਹਿੰਦਾ, ਜਿਹੜੇ ਤੀਜੇ ਤੇ ਚੱਲ ਰਹੇ ਸੀ ਉਹ ਦੁਬਾਰਾ ਦੂਜੇ ਤੇ ਵੀ ਆ ਸਕਦੇ ਆ। ਕਹਾਣੀ ਦਾ ਕੋਈ ਪਤਾ ਨਹੀਂ ਤੇ ਲੱਗ ਜੂਗਾ ਪਤਾ ਨਾ ਕੀ ਗੱਲਬਾਤ ਬਣਦੀ ਆ। ਖਿੱਚੀ ਚਲੋ ਬਾਈ। ਪਹਿਲਾਂ ਤਾਂ ਬੰਦਿਆਂ ਨੂੰ ਸਲਾਮ ਆ ਯਾਰ ਜਿਨ੍ਹਾਂ ਜਿਨ੍ਹਾਂ ਨੇ ਭਾਗ ਲਿਆ, ਕਿਉਂਕਿ ਅੱਠ ਸੱਤ ਅੱਠ ਸੱਤ ਕਿਲੋਮੀਟਰ ਤਾਂ ਬਣਦਾ ਹੀ ਆ ਘੱਟੋ ਘੱਟ, ਤੇ ਬਾਈ ਬੰਦੇ ਦੀ ਚੀਕ ਨਿਕਲ ਜਾਂਦੀ ਹੈ ਕਿਲੋਮੀਟਰ ਸੁਣ ਕੇ ਹੀ। ਬਾਕੀ ਆਇਓ।
ਲਓ ਵੀ ਮਿੱਤਰੋ, ਹੌਸਲਾ ਉਵੇਂ ਹੀ ਬਰਕਰਾਰ ਆ ਬਾਈ, ਪਿੱਛੇ ਨਾ ਜਾ, ਖਿੱਚੀ ਆ ਹੁਣ ਦੇ, ਚੱਕੀ ਆ ਫੱਟੇ। ਲਓ ਜੀ ਦੇਖੋ ਮਿੱਤਰੋ, ਇਹ ਹੁੰਦਾ ਗੱਲਬਾਤ, ਕਿਹਨੇ ਸਾਈਕਲ ਚਲਾਇਆ ਲੱਗ ਜੂ ਪਤਾ ਹੈ। ਐਂਡ ਹੋਈ ਪਈ ਆ ਗੱਲਬਾਤ ਬਾਈ। ਮੈਂ ਕਹਿੰਦਾ ਵੀਡੀਓ ਦੇਖਣ ਵਾਲੇ ਵਿੱਚ ਬਾਹਲਾ ਇੰਟਰਸਟ ਹੋਊਗਾ ਨਾ, ਜਿਸ ਤਰ੍ਹਾਂ ਨਾਲ ਸਾਡਾ ਇੰਟਰਸਟ ਬਣਿਆ ਪਿਆ ਬਾਈ। ਖਿੱਚੀ ਆ, ਹੋਰ ਨਾ ਕਦੇ ਮਗਰਲਾ ਮੂਹਰੇ ਲੰਘ ਜੇ। ਬਹੁਤ ਮਿਹਨਤ ਕੀਤੀ ਆ, ਹੋਰ ਨਾ ਕਦੇ ਦੂਜਾ ਨੰਬਰ ਆ ਜੇ। ਬਾਈ ਬਣ ਗਿਆ, ਖਿੱਚੀ ਆ ਹੁਣ ਪਹਿਲਾ ਨੰਬਰ ਤੇਰੇ 'ਚ ਦਿਸ ਰਿਹਾ ਸਾਨੂੰ। ਆ ਜਾ, ਦੱਬੀ ਆ, ਚੱਕੀ ਆ ਫੱਟੇ, ਹੁਣ ਤਾਂ ਬਿਲਕੁਲ ਨੇੜੇ ਹੀ ਆ ਕੰਮ। ਵਾਹ ਜੀ ਵਾਹ। ਲਓ ਜੀ ਬਾਈ, ਪਹੁੰਚ ਚੁੱਕੇ ਆ ਉਸ ਲੋਕੇਸ਼ਨ ਤੇ। ਆ ਬਾਈ ਆ ਗਿਆ, ਲੈ ਪਹਿਲੇ ਹੀ ਅਨਾਉਂਸ ਕਰਤਾ ਬਾਈ। ਓ ਵਾਹ ਜੀ ਵਾਹ, ਆ ਬਾਈ ਜਿੱਤ ਗਿਆ ਬਾਈ। ਲਓ ਜੀ, ਹੁਣ ਤਾਂ ਬਹੁਤ ਫਾਸਲਾ ਪੈ ਗਿਆ, ਹੁਣ ਤਾਂ ਜਿੱਤਣ ਦੇ ਕੋਈ ਚਾਂਸ ਹੀ ਹੈ ਨਹੀਂ ਦੂਜੇ ਬੰਦਿਆਂ ਦੇ। ਆਓ ਜੀ, ਚੱਕ ਦੋ ਫੱਟੇ। ਲਓ ਜੀ ਬਾਈ, ਬੰਦਾ ਥੱਕ ਜਾਂਦਾਗਾ ਤੇ ਕਿਉਂਕਿ ਬਾਟ ਬਹੁਤ ਆ ਨਾ, ਸਾਈਕਲ ਚਲਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ, ਇੰਨੀ ਬਾਟ ਉਹ ਵੀ ਪੂਰਾ ਭਜਾ ਕੇ। ਲਓ ਜੀ, ਇਧਰਲੇ ਪਾਸੇ ਇੰਤਜ਼ਾਰ ਦੇਖੋ ਕਿੰਨਾ ਹੋ ਰਿਹਾ। ਲਓ ਜੀ, ਉਹ ਦੇਖੋ, ਇਹ ਇਹ ਲਓ ਜੀ, ਹੋ ਗਈ ਗੱਲਬਾਤ ਐਂਡ ਬਾਈ। ਵਾਹ ਜੀ ਵਾਹ, ਸਰਾ ਗੱਲਬਾਤ ਹੋ ਗਈ ਬਾਈ। ਉਹ ਬਾਈ ਜਿੱਤ ਗਿਆ ਬਾਈ, ਉਹ ਦੇਖੋ ਕਮਾਲ ਹੋ ਗਈ। ਹੁਣ ਦੂਜੇ ਬੰਦੇ ਵੀ ਦਿਖਾਉਣੇ ਆ ਕਿਹੜੇ ਕਿਹੜੇ ਆ ਰਹੇ ਆ ਨਾ, ਆ ਦਿਖਾਉਣੇ ਆ। ਬਹੁਤ ਬਾਈ ਬਹੁਤ ਮਿਹਨਤ ਲੱਗਦੀ ਆ। ਆਹ ਐਂਡਿੰਗ ਪੁਆਇੰਟ ਆ, ਇੱਥੇ ਆ ਕੇ ਐਂਡ ਹੋਊਗਾ ਇਧਰਲੇ ਪਾਸੇ। ਬਾਕੀ ਤੁਸੀਂ ਦੇਖੀ ਚਲੋ ਇਕੱਠ ਕਿੰਨਾ ਨਾ ਲੋਕਾਂ ਦੇ ਵਿੱਚ ਦੇਖਣ ਦਾ। ਲਓ ਜੀ, ਆਹ ਆਉਂਦਾ ਬਾਈ ਦੂਜੇ ਨੰਬਰ ਵਾਲਾ ਬੰਦਾ, ਮਗਰ ਤੀਜੇ ਵਾਲਾ ਵੀ ਆਉਂਦਾ। ਇਹ ਆ ਬਾਈ ਆ ਦੂਜੇ ਨੰਬਰ, ਦੂਜਾ ਨੰਬਰ, ਤੀਜਾ ਨੰਬਰ। ਲਓ ਬਾਈ, ਤੀਜੇ ਨੰਬਰ ਵਾਲਾ ਬਾਈ ਵੀ ਆ ਰਿਹਾ, ਤੀਜਾ ਨੰਬਰ, ਚੌਥਾ ਨੰਬਰ ਵੀ ਆ ਰਿਹਾ ਬਾਈ। ਏ ਏ ਏ ਏ।